ਪਿੰਡ ਦੀ ਤਾਕਤ ਪਿੰਡ ਬਣੇ ਕਿਉਂ ਸੀ ਕਿਉਂਕਿ ਲੋਟੇ ਰਹੇ ਹੁੰਦੇ ਸੀ ਇਕੱਲਾ ਇਕੱਲਾ ਬੰਦਾ ਲੜ ਨਹੀਂ ਸਕਦਾ ਸੀ ਕਬੂਸ ਸਾਡੇ ਸਿਆਣੇ ਬੰਦੇ ਇਕੱਠੇ ਹੋਏ ਆ ਗਏ ਯਾਰ ਆਪਾਂ ਜੁੜ ਗਏ ਤੇ ਉਸ ਜੁੜੇ ਹੋਏ ਸਬੂਦੂ ਪਿੰਡ ਕਹਿ ਦਿੱਤਾ ਗਿਆ ਡਾਕੂ ਉਹ ਗਿਆ ਹਟ ਕੇ ਪਰ ਮੇਰੀ ਤੁਹਾਨੂੰ ਬੇਨਤੀ ਹੈ ਹੁਣ ਡਾਕੂ ਤਲਵਾਰਾਂ ਜਾਂ ਘੋੜਿਆਂ ਤੇ ਨਹੀਂ ਆਉਂਦੇ

ਤਫੇ ਤੁਨ ਪਿੰਡਾਂ ਦਾ ਮੈਨੂੰ ਇੱਕ ਦੱਸਿਓ ਜੇ ਤੁਹਾਡੀ ਪਿੰਡਾਂ ਵਾਲੀ ਗੱਲ ਪਹਿਲਾਂ ਕਰ ਲੈਂਦੇ ਆ ਦੁਨੀਆ ਨੂੰ ਬਾਅਦ ਚ ਵਿਚਾਰ ਲਾਂਗੇ ਕਿਹੜੇ ਜੇ ਪਿੰਡਾਂ 'ਚ ਇਲੈਕਸ਼ਨ ਹੋਏ ਸੀ ਤੇ ਹੁਣ ਹੋ ਰਿਹਾ ਜਿਲ੍ਹਾ ਪ੍ਰੀਸ਼ਦ ਤੇ ਕੀ ਇਹ ਤੁਹਾਡੇ ਰਿਪ੍ਰੈਜ਼ੈਂਟੇਟਿਵ ਨੇ ਮਤਲਬ ਤੁਹਾਡੇ ਨੁਮਾਇੰਦੇ ਨੇ ਜਿਹੜੇ ਇੱਕ ਦੂਜੇ 'ਚ ਫੱਗੜਾ ਲਾ ਰਹੇ ਨੇ ਕੀ ਇਹ ਲੜ ਰਹੇ ਨੇ ਜੋ ਪੈਸੇ ਨਾਲ ਕੇ ਸ਼ਰਾਬਾ ਵੰਡਣਗੇ تسی کسے خوش فہمی جو کہ تھوڑی سیوا کرنگے اے تھوڑو لٹنگے کٹنگے بھی تے جیڑا پیسہ نایا ہے انہوں ملٹی پلائی کرنگے مطلب دو گناہ چار گناہ پنج گناہ کرنگے جو میں خوش نے انہیں کیا کہ آپ پاک کیدہ دروازہ کھڑکٹ آئیے میں تو دساں ہوں کیدہ دروازہ میں دست دن ہے کیدہ کھڑکاؤں ہے آپ دا اکاؤں دا صرف کٹھے ہوں ਜਦੋਂ ਇਹ ਉਤੋੜ ਨਹੀਂ ਡਿੱਗੇ ਆ ਜਿਹੜਾ ਭਗਵੰਤ ਆ ਗਿਆ ਜਬਾਦਾਲ ਚੰਨੀ ਅਮਰਿੰਦਰ ਜਿੰਨੇ ਮਰਜੀ ਦੇ ਲੋਬੀ ਵੀ ਗਨ ਲੋ ਇਹ ਉੱਤੋਂ ਡਿੱਗੇ ਨਾ ਆਪਾਂ ਚੁਣੇ ਤਾਂ ਫੇਰ ਗਲਤੀ ਕੀਤੀ ਹੈ ਆਪਣੀ ਹੈ ਜਦੋਂ ਆਪਣੇ ਕੋਲੇ ਵੋਟਾਂ ਲੈਣ ਆਉਂਦੇ ਆ ਕਿਤੇ ਉਦੋਂ ਆਪਾਂ ਪੁੱਛਿਆ ਕਿ ਪਿੰਡ ਦੇ ਕਿਹੜੇ ਕਿਹੜੇ ਕੰਮ ਕਰੋਗੇ ਅੱਜ ਜਿਹੜੀ ਜ਼ਮੀਨ ਦੀ ਆਪਾਂ ਗੱਲ ਕਰ ਰਹੇ ਆ ਇਹ ਸ਼ਾਮਲਾਟ ਦੇ ਵਿੱਚ ਇਹਦਾ ਵਟਵਾਰਾ ਕਿਵੇਂ ਹੋਊਗਾ ਇੱਕ ਕਾਨੂੰਨ ਬਣਾਇਆ ਹੋਇਆ ਕਿ ਤੀਜਾ ਹਿੱਸਾ ਗਰੀਬ ਲੋਕਾਂ ਨੂੰ ਦਿੱਤਾ ਜਾਊਗਾ ਠੇਕੇ ਦੇ ਤੌਰ ਤੇ ਉਹ ਚਵੱਡੇ ਆਲਾ ਬੋਲ ਹੀ ਨਹੀਂ ਲਾਊਗਾ ਕੀ ਆਪਾਂ ਕਰ ਰਹੇ ਆਂ ਦਾ ਆਪਾਂ ਕਾਹਦੇ 'ਚ ਖੁਸ਼ ਐ ਉਹ ਗਲਤ ਐ ਉਹ ਭਗਵਾਨ ਤਾਂ ਗਲਤ ਐ ਉਹ ਲੰਨਾ ਗਲਤ ਐ ਤਾਂ ਆਪਾਂ ਕਿੰਨੇ ਕਸਾਈ ਆਂ ਆ ਹੁੰਦੇ ਜੇ ਰੋਮਨ ਨੇ ਗੱਲ ਕੀਤੀ ਕਿ ਸਾਡੇ 50 25 ਮਿੰਟ ਨਾ ਤੁਹਾਡੇ 25 ਪਿੰਡ ਮਰ ਰਹੇ ਸੀ ਗੰਦੇ ਪਾਣੀ ਨਾਲ ਉੱਥੇ ਮੈਂ ਵੀ ਗਿਆ ਜਮੀਰ ਜੀ ਨੇ ਗਾਇਆ ਮੁਸ਼ਿੰਦਰ ਸਾਰੀ ਸਾਡੀ ਟੀਮ ਗਈ ਹੈ ਤੇ ਜਦੋਂ ਅਸੀਂ ਪਰਸੋਂ ਲੜ ਰਹੇ ਸੀ ਗੰਦੇ ਪਾਣੀ ਬਾਰੇ ਤਾਂ ਰੋਮਨ ਤੋਂ ਬਿਨਾ ਇਹਨਾਂ ਦੇ ਪਿੰਡਾਂ ਦਾ ਕਿਹੜਾ ਬੰਦਾ ਉੱਥੇ ਆਇਆ ਸੀ ਮੈਨੂੰ ਬਾਹਾਂ ਖੜੀ ਕਰਕੇ ਕਹਿੰਦੇ ਕੋਈ ਇੱਕ ਅੱਦਾ ਆਇਆ ਉਹਨਾਂ ਕੀ ਕਹਿਣੇ ਇਹ ਸਾਡੀ ਪ੍ਰੋਬਲਮ ਹੈ ਅਸੀਂ ਸਵਾਰਥੀ ਹੋ ਗਿਆ ਅਤ ਦਰਜੇ ਦੇ ਦੂਜਿਆਂ ਵਾਲਾ ਹੱਥ ਕੱਢਣਾ ਬੜਾ ਸੌਖਾ ਆਪੇ ਉਹ ਹੱਥ ਤੋੜ ਕੀ ਦੀਆ ਉਹ ਉਸ ਜਮਹੂਰੀ ਸਿਸਟਮ ਦੇ ਵਿੱਚ ਇੱਕ ਵੱਡੀ ਤਾਕਤ ਨਹੀਂ ਗਈ ਆਪਾਂ ਹੀ ਛੋਣਦੇ ਐ ਕਿਤੇ ਉੱਤੋਂ ਦਾ ਨਹੀਂ ਡਿੱਗੇ ਉਦੋਂ ਆਪਾਂ ਨੂੰ ਕੀ ਹੋ ਜਾਂਦਾ ਵੰਡੇ ਜਾਂਦੇ ਐ 2 ਮਹੀਨੇ ਲਈ تے پھر چار سال تے دس مینے انہاں نہ لڑ دے ہیں اے اپنے کٹ دے بھی نہیں لڑ دے بھی نہیں تے اپنے چھتر بھی پہنگ دے نہیں صرف اس کر کے کہ دو مینے اپا مدیاں تے پیرا نہیں دیتا دا دان تھوڑے دماغ دا دان ہے کہ اپا ووٹ کے میں پا رہے ہیں پیسے لے کے شرابہ لے کے ਬਿੰਕਈ ਬੰਦਿਆ ਨੇ ਕੀ ਆਂਦੇ ਜੀ ਜਦੋਂ ਚਾਰ ਚੋਰ ਲੜ ਰਹੇ ਹੋਣ ਤਾਂ ਬੰਦੇ ਨੂੰ ਲੱਗਦਾ ਜਾਂਦੇ ਚੋਰ ਦੀ ਲਗੋਟੀ ਸਹੀ ਜਿੰਨਾ ਕਿੰਨਾ ਤੋਂ ਲਿਆ ਜਾਂਦਾ ਲੈ ਲੋ ਲੁੱਟਣਾ ਤਾਂ ਇਹਨਾਂ ਨੇ ਹੈਗਾ ਹੀ ਐ ਤੇ ਜੇ ਆਪਾਂ ਇੱਕ ਫੋਦੀ ਲਾਇਸੈਂਸ ਦੇਤਾ ਇਹਨਾਂ ਨੂੰ ਕਿ ਲੁੱਟੋ ਕੁੱਟੋ ਤਾਂ ਫਿਰ ਉਹ ਇਹੀ ਕਰਨਗੇ ਹਰ ਬੰਦਾ ਕਮੀਆਂ ਦੀ ਗੱਲ ਕਰੂਗਾ ਅਜਿਵੇਂ ਹੁਣ ਵਾਲਾ ਮੁੱਖ ਮੰਤਰੀ ਤਾਂ ਭੋਲ ਹੀ ਜਾਂਦਾ ਹੈ

ਜੋ ਕਿਸੇ ਮਜ਼ਦੂਰ ਦੀ ਕਿਸਾਨ ਦੀ ਵਟ ਤੇ ਬਹਿ ਕੇ ਖਿੱਚੀ ਗਈ ਹੈ ਕਿਰਤ ਕਰਦੇ ਦੀ ਖਿੱਚੀ ਗਈ ਹੈ ਉਹ ਸਭ ਤੋਂ ਜ਼ਿਆਦਾ ਪੈਸੇ ਕਮਾਉਂਦੀ ਹੈ ਪਰ ਕਮਾਉਂਦਾ ਕੌਣ ਕਮਾਉਂਦਾ ਸਾਨੂੰ ਨਹੀਂ ਮਿਲਦੇ ਉਹ ਪੈਸੇ ਜੋ ਉਹ ਨਾ ਚੀਜ਼ਾਂ ਨੂੰ ਐਕਸਪਲਾਈਡ ਕਰਦੇ ਨੇ ਅੱਗੇ ਵੇਚਦੇ ਨੇ ਤਾਂ ਮੇਰੀ ਗੱਲ ਸੁਣਿਓ ਜੀ ਸਾਨੂੰ ਇਹ ਕਿਹਾ ਨਹੀਂ ਗਿਆ ਸਾਰੀਆਂ ਪਾਤਸ਼ਾਹਾਈਆਂ ਨੇ ਨਹੀਂ ਕਿਹਾ ਕੀ ਉਹਨਾਂ ਧਾਰਮਿਕ ਗ੍ਰੰਥਾਂ ਨੇ ਨਹੀਂ ਕਿਹਾ ਕਿ ਜਿੰਨਾਂ ਜ਼ਿੰਮੇਦਾਰ ਨਿੱਤਾਂ ਨਾਲ ਹੁੰਦਾ ਜਿਹਨੂੰ ਲੁੱਟਿਆ ਜਾ ਰਿਹਾ ਹੋਵੇ ਉਹ ਵੀ ਜ਼ਿੰਮੇਦਾਰ ਹੈ ਕੀ ਆਪਾਂ ਨੂੰ ਸਿੱਧੇ ਕਾਨੂੰਨ ਤੋਂ ਬੋਕੇ ਨੂੰ ਕੀ ਅਸੀਂ ਆਪਰੇ ਜ਼ਿੰਮੇਦਾਰੀ ਤੇ ਖੜਨ ਲਈ ਤਿਆਰ ਹੈ ਜੇ ਤਿਆਰ ਹੈ ਤਾਂ ਮੈਨੂੰ ਦੱਸੋ ਇਹ ਐਮਐਨਏ ਇਹ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਇਹ ਮੈਂਬਰ ਪੰਚਾਇਤ ਤੇ ਸਰਪੰਚ ਬਣ ਕੇ ਨਹੀਂ ਜਾਂਦੇ ਨੇ بس 아이 ਦੇ ਬਾਰੇ ਚੁੱਪ ਚੀਓ ਹਟੋ ਨਹੀਂ ਗੱਲਾਂ ਸਰਕਾਰ ਦੀ ਤੇ ਜਿਸ ਮਕਸਦ ਲਈ ਆਪਾਂ ਮਿਲੇ ਆ ਇਹ ਉਹੋ ਜੀ ਸਰਕਾਰ ਹੈ ਜੋ ਪਿੰਡੀਆਂ ਦੀ ਇਹ ਪਤੰਦਰ ਜਿਵੇਂ ਕੋਈ ਘਰ ਦਾ ਬੰਦਾ ਨਸ਼ਈ ਹੋ ਜਾਣਾ ਕੋ ਚੋਰ ਬਣ ਜਾਏ ਉਹਨੇ ਜਾਇਦਾਦ ਵੇਚਣੀ ਹੁੰਦੀ ਹੈ ਕਿ ਮੈਂ ਵੇਚਾਂ ਕਿਹੜੀ ਇਹ ਸਰਕਾਰ ਹੈ ਨਹੀਂ ਦੀ ਫਿਰਦੀ ਆ ਕਿ ਪੰਜਾਬ ਐ ਗੁਰੂ ਦੀ ਜ਼ਮੀਨ ਵੇਚ ਦੇਆ ਯੂਨੀਵਰਸਿਟੀ ਦੀ ਵੇਚ ਦੇਆ ਨਹੀਂ ਨਹੀਂ ਜਾ ਸ਼ਾਨ ਲਾਟਾਂ ਦੀ ਵੇਚ ਦੇ ਜੋ ਪਿੰਡਾਂ ਦੀਆਂ ਪੰਚਾਇਤਾਂ ਤੋਂ ਮਤਾ ਪ੍ਰਵਾਨਾਂਗੇ ਅੱਜ ਇੱਥੇ ਛੱਡ ਕੇ ਮੈਂ ਇੱਕ ਗੱਲ ਆਣਾ ਇੰਨਾ ਕਹਿ ਮਰਿਆ ਰਹੀਂ ਸਰਕਾਰ ਨੂੰ ਵੀ ਤੇ ਸਿਸਟਮ ਨੂੰ ਵੀ ਕਿ ਅਸੀਂ ਪੰਚਾਇਤ ਦੇ ਕਿਸੇ ਵੀ ਪਾਏ ਹੋਏ ਮਤੇ ਦੇ ਨਾਲ ਨਹੀਂ ਖੜਾਂਗੇ ਜੇ ਕੋਈ ਪੰਚਾਇਤ ਇਹ ਮਨਜ਼ੂਰੀ ਦਿੰਦੀ ਹੈ કે ઇકોનોમિકલી વિકર સેક્શન ਦੇ ਤਹਿਤ ਜੋ ઇકોનોમિકલી ਬੰਦੇ ਕਮਜ਼ੋਰ ਜਿਹਨਾਂ ਨੇ ਬਿਲਡਿੰਗ ਬਣਾਤੀ ਤੇ ਬਾਕੀ ਜ਼ਮੀਨ ਦੇ ਚੋਕ ਕੋਈ ਹੋਰ ਮਕਸਦ ਅਸੀਂ ਉਹਨੂੰ ਮੰਨਾਂਗੇ ਨਹੀਂ ਅਸੀਂ ਮੰਨਾਂਗੇ ਜੇ ગ્રામ ਸਭਾ ਦਾ ਮਤਾ ਪਿਆ ਹੋਊਗਾ ਕਿਉਂਕਿ ਜਿੰਨੇ ਵੀ ਪੰਚਾਇਤਾਂ ਹੋਣ ਅਸੈਂਬਲੀਆਂ ਹੋਣ ਮინისტრ ਰਹੋ ਬਦਕਿਸਮਤੀ ਨਾਲ ਸਾਡੇ ਤਾਂ ਇਹੀ ਐਕਸਪੀਰੀਅੰਸ ਹੈ ਕਿ ਵਿਖ ਜਾਂਦੇ ਨੇ ਇਹ ਅਸੀਂ ਚੁੰਟੇ ਭੇਜਦੇ ਕਿ ਸਾਡੀ ਗੱਲ ਕਰਿਓ ਪਰ ਉਹਨਾਂ ਚ ਜਾ ਕੇ ਉਹਨਾਂ ਦੇ ਹੋ ਜਾਂਦੇ ਨੇ ਤਾਂ ਅਸੀਂ ਆਣੇ ਆ ਕਿ ਹਰ ਉਸ ਕਮੀ ਦੀ ਸੈਂਪੀ ਲੈ ਜਾਵੀਂ ਕਿ ਉਹ ਕਿਵੇਂ ਲੈ ਜਾਊਗੀ ਜਦੋਂ ਬਰਾਮ ਸਬਾ ਦਾ ਮਤਾ ਪਾਉਂਗਾ ਅਸੀਂ ਇਹ ਕਹਿੰਦੇ ਹਾਂ ਜੇ ਪੰਜਾਬ ਦੀ 1 ਇੰਚ ਜ਼ਮੀਨ ਦੀ ਚਾਇੋਂ ਸ਼ਹਿਰ ਦੇ ਵਿੱਚ ਚੰਡੀਗੜ੍ਹ ਮੁਹੱਲੇ 12 ਸੈਕਟਰ 11 ਫੇਸ ਦੀ 12 ਕਿਨੇ ਜ਼ਮੀਨ ਹੋਵੇ ਜਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਜ਼ਮੀਨ ਹੋਵੇ ਜਾਂ ਕਿਸੇ ਵੀ ਪਿੰਡ ਦੀ ਜ਼ਮੀਨ ਹੋਵੇ ਤਾਂ ਅਸੀਂ ਇਹ ਹੋਣ ਨਹੀਂ ਦੇਣਾ ਜੇ ਇਹਨਾਂ ਨੂੰ ਵੇਚਣ ਦੀ ਕੋਸ਼ਿਸ਼ ਹੋਵੇ ਪਰ ਸਭ ਤੋਂ ਅੱਗੇ ਸਰਕਾਰ ਨੂੰ ਪਤਾ ਤੁਸੀ ਜਦੋਂ ਤੁਹਾਡੀ ਪੰਚਾਇਤ ਮਤਾ ਪਾਉਣ ਦੀ ਕੋਸ਼ਿਸ਼ ਕਰੇ ਤਾਂ ਜਿਹਦੀ ਗੱਲ ਮੈਂ ਕਹਿੰਿਆ ਤੁਸੀਂ ਬੋਲ ਨਹੀਂ ਹੈ ਜੇ ਨਹੀਂ ਬੋਲੂਗੇ ਤਾਂ ਤੁਹਾਡੇ ਕੋਈ ਨਹੀਂ ਪੰਡਰ ਨਾਲ ਨਹੀਂ ਆਉਣਾ ਤੁਸੀਂ ਅੱਜ ਬੈਠੇ ਹੋ ਤਾਂ ਅਸੀਂ ਤੁਹਾਡੀ ਮਦਦ ਨੂੰ ਆਏ ਹਾਂ ਜੇ ਤੁਸੀਂ ਨਾ ਖੜੇ ਹੋਏ ਤਾਂ ਯਾਰ ਬਣ ਅਸੀਂ ਕੌਣ ਖਾਮਖਾ ਸਭ ਪਹਿਲਾਂ ਬੋਲਣਾ ਸਿੱਖੋ ਆਪ ਦੇ ਲਈ ਤੇ ਫੇਰ ਆਪ ਦੇ ਵਰਗੇ ਜੇ ਯੋਧਿਆ ਨਹੀਂ ਜੇ ਨਹੀਂ ਕੀਤਾ ਤਾ ਸਾਨੂੰ ਕੱਲੇ-ਕੱਲੇ ਕਰਕੇ ਇਹ ਕੁੱਟਣਗੇ ਨਹੀਂ ਤੇ ਲੁੱਟੜਗੇ ਅੱਜ ਅਸੀਂ ਕਿੰਨੇ ਲੋਕ ਬੈਠੇ ਕਿੰਨੇ ਮੋਰਚੇ ਵਾਲੇ ਆ ਪਰ ਫੇਰ ਵੀ ਸਭ ਤੋਂ ਪੁਰਾ ਹਾਲ ਪੰਜਾਬ ਸਰਕਾਰ ਦਾ ਸਭ ਤੋਂ ਮੈਂਕੀ ਲੋਕਾ ਸਿੰਘ ਦੁਨੀਆ ਦੇ ਹਰ ਥਾਂ ਜਾ ਕੇ ਝੰਡੇ ਗੱਦ ਤੇ ਕਾਹ ਕਿਆ ਬੋਗੇ ਇਸ ਦੇਸ਼ ਚ ਵੀ ਪਰ ਮੈਂ ਤੁਹਾਨੂੰ ਦੱਸਾਂ ਪੰਜਾਬ ਅੱਜ ਦੀ ਡੇਢ ਸਭ ਤੋਂ ਕਰਜ਼ਈ ਸੂਬਾ ਹੈ ਜਿੰਨੇ ਤੁਸੀਂ ਬਜ਼ੁਰਗ ਬੈਠਿਓ بیبیاں بیٹھیاں بچے بیٹھے ہیں ہر ایک دے سر تے ایک لکھ تئی ہزار دا کرزہ ہے یہ میں پنجاب دے کرزے نوں پوری پاپولیشن تے ونڈ کے کما تھا اس پیسہ کتھو آؤں گا اے چنگی دی جہاں دا ویچنگے جیڑے ست کوٹھیاں بنائی بیٹھا ہے جہاں مرندر دا مہر ویچنگے سسما آنا جیڑا کیوں نے تک کھیرار بنایا ہے ایک فورس دی زمین تے ਜਾਸ ਤੋਂ ਬਲਾਸ ਉਹ ਵੀ ਗਲਤ ਬਣਿਆ। ਜਾਂ ਜਿਹੜੇ ਨਵੇਂ ਖਰੀਦ ਰਹੇ ਨੇ ਇਹਨਾਂ ਦੇ ਵਿੱਚ ਆਂਦੇ ਨਹੀਂ। ਇਹ ਸਾਡੇ ਸਰਸਸ ਵਿੱਚ ਜਾਣਗੇ। ਸਾਡੀਆਂ ਸ਼ਾਮਲਾਟਾਂ, ਸਾਡੀਆਂ ਯੂਨੀਵਰਸਟੀਆਂ ਔਰ ਸਾਡੀਆਂ ਮੰਡੀਆਂ ਵਿੱਚ ਜਾਣਗੇ। ਤਾਂ ਇਹ ਸਾਡੀ ਬੇਨਤੀ ਆ। ਮੈਂ ਵਾਰ-ਵਾਰ ਕਹੂੰਗਾ। ਉਹਨਾਂ ਪਿੰਡਾਂ ਨੂੰ ਨਾ ਬਣਾਓ। ਜਿਨ੍ਹਾਂ ਦੇ ਲਈ ਪੂਰਾ ਪੰਜਾਬ ਖੜਦਾ ਤੇ ਜਦੋਂ ਪੰਜਾਬ ਨੂੰ ਲੋੜ ਹੁੰਦੀ ਉਹ ਬੈਠੇ ਰਹਿੰਦੇ ਨੇ। ਜਾਗਰਤ ਹੋਵੋ ਆਉਂਦੇ ਨਹੀਂ ਲੜੋ ਪਹਿਲਾਂ ਤੇ ਫਿਰ ਬਾਕੀਆਂ ਲਈ ਤਾਜੋ ਲੁਕਟਣ ਵਾਲੇ ਇਕੱਠੇ ਨੇ ਤੇ ਜਿਨ੍ਹਾਂ ਨੂੰ ਮੁੱਟਿਆ ਜਾ ਰਿਹਾ ਉਹ ਇਕੱਠੇ ਨਹੀਂ ਹੋਣਗੇ ਆਹ ਹੁਣੇ ਕੁਛਿੰਦਰ ਨੇ ਕਿਹਾ ਉੱਚਾ ਫਰਮ ਕੀਦੀ ਆ ਬੀਜੇਪੀ ਦੀ ਉਹਦਾ 파ਟਨਰ ਕੌਣ ਹੈ ਰਾਣਾ ਗੁਰਜੀਤ ਕਾਂਗਰਸ ਦਾ ਰਜਿਸਟਰੀ ਕਿਹਨੇ ਕਰਾਈ ਚੰਨੀ ਹੁਰਾ ਨੇ ਪਹਿਲਾ ਨਿਸ਼ਾਨਦੇਹੀ ਕਿਨੇ ਕੀਤੀ ਚੰਦੂ ਬਾਜਰੇ ਨੇ ਅਖਾਲੀਆਂ ਦਾ ਤੇ ਸਾਰਾ ਕੁਝ ਕਰਵਾ ਕੰਬਰੇ ਚਾੜੂ ਆਮ ਆਦਮੀ ਪਾਰਟੀ ਤੇ ਇਕੱਠੇ ਨਾ ਓਏ ਜੇ ਨੁਟੇਰੇ ਇਕੱਠੇ ਨੇ ਤਾਂ ਮਜਲੂਬ ਜਿਨ੍ਹਾਂ ਨੂੰ ਲੁੱਟਿਆ ਜਾ ਰਿਹਾ ਆਪਾਂ ਇਕੱਠੇ ਨਹੀਂ ਹੋ ਸਕਤੇ ਤੇ ਬੁੱਧੀਆਂ ਤੇ ਨਹੀਂ ਆ ਸਕਦਾ ਕੀ ਗਰੰਟੀਆਂ ਜਿਹੜਾ ਨਵਾਂ ਬਣੂ ਭਲਾ ਸਾਡਾ ਵਰਗਾ ਰੋਲਾ ਪਾਈ ਜਾਵੇ ਕਦੇ ਬੰਦੇ ਤੇ ਵਿਸ਼ਵਾਸ ਨਾ ਕਰਿਓ ਜੇ ਜੇ ਵਿਸ਼ਵਾਸ ਕਰਨਾ ਤਾਂ ਨੀਤੀਆਂ ਤੇ ਮੁਟਿਆ ਤੇ ਉਹਨਾਂ ਦੀ ਡਿਟੇਲ ਤੇ کہ اوکے کے میں نہ گو ہوگا اس بی بیو تھو نوں کہتا سی نا ہزار رپیہ دے مانگے کہ تھو ہوں گا پتہ ہے کہ نہ ہزار ہزار جوڑ گئے بارہ ہزار کروڑ رپیہ بندہ ہے بارہ ہزار کروڑ ایک سال دا تینہ کولے تنخواہ دے نو پیسے ہیں نہیں گئے ایک سال بعد فیننشنی کرپٹ ہونے والی ہے گورنمنٹ

ستر پرسنٹ زمین وائی دنیا دی لے کے بہ گیا ہے کلا بیل گیٹ ست لاکھے کر زمین لے کے بہ گیا ہے جی جے ڈا مارا کم ہے تہی نہیں تو جان دے نے جو ساڑی دی سو تو وڈی طاقت آؤ زمین ہے اور یاد رکھو جے زمین چاہے شاملات ہوئے جان کسے ہوت پرسنل کسان دی ہوئے مزدور دی ہوئے اپنے جان نہیں دینے گی کوش ہو جائے ਵਾਜ ਮਾਰਿਓ ਜੇ ਹੱਥ ਖੜਾ ਕਰਕੇ ਅਸੀਂ ਤੁਹਾਡੇ ਨਾਲ ਖੜੇ ਮਿਨਾਗੇ ਅੱਜ ਵੀ ਜਿਹੜਾ ਆਪਾਂ ਮੈਮੋਰੰਡਮ ਦੇਣਾ ਉਹਦਾ ਇੱਕ ਸੰਬੋਲਿਕ ਐਮਿਅਤ ਹੈ ਅਸੀਂ ਸਰਕਾਰ ਨੂੰ ਕਹਿਣ ਅਸੀਂ ਤੁਹਾਨੂੰ ਸ਼ਰਾਫਤ ਨਾਲ ਇਹ ਮੈਮੋਰੰਡਮ ਦੇ ਰਿਹਾ ਬੰਦੇ ਦੇ ਪਤਵੰਤ ਜੋ ਨਹੀਂ ਤਾਂ ਜਿਹੜੀ ਭਾਸ਼ਾ ਤੁਸੀਂ ਸਮਝੂਗੇ ਅਸੀਂ ਉਹ ਵੀ ਬੋਲਣੀ ਆਉਂਦੀ ਸਾਨੂੰ ਜਿਵੇਂ ਅਸੀਂ ਪਰਸੋਂ ਪ੍ਰਦੂਸ਼ਣ ਬੋਲਡ ਨੂੰ ਘੇਰ ਕੇ ਉਹ ਜ਼ਬਾਨ ਸਿਖਾਈ ਉਹਨਾਂ ਨੂੰ ਕਹਿੰਦਾ ਸਮਝੋ ਜਾਈ ਕਿ ਲੋਕ ਮਰੀ ਜਾਂ ਤੇ ਤੁਸੀਂ ਪੈਸੇ ਖਾਈ ਜਾਉਂਗੇ ਤੁਹਾਨੂੰ ਬਾਹਰ ਨਹੀਂ ਨਿਕਲਣ ਦੇਣਾ ਅਸੀਂ ਕਿੱਥੇ ਬਚੂਂਗੇ ਇਹ ਪੰਜਾਬ ਸਾਡਾ ਸੀ ਹੈ ਤੇ ਰਹੂਗਾ ਇਹ ਨੁਕੇਰੀਆਂ ਦਾ ਨੀਗਾ ਨਾ ਪਹਿਲਾਂ ਸੀ ਚਾਹੇ ਉਹ ਅਦਾਲੀ ਹੋਵੇ ਮੁਗਲ ਹੋਣ ਅੰਗਰੇਜ਼ ਹੋਣ ਜਾਂ ਨਵੇਂ ਨੁਕੇਰੇ ਜਿਹੜੇ ਆ ਗਏ ਨੇ ਬੋਟਾ ਨਾਲ ਬੰਦੇ ਨੇ ਇਨੌਤ ਮਿਨਾ ਦੀਆਂ ਕੀਤੀਆਂ ਤੇ ਸਜ਼ਾ ਮਿਲੂਗੀ ਪਰ ਦੇਣੀ ਕਿਹਨੇ ਹੈ ਤੁਸੀਂ ਤੇ ਜੇ ਇਸ ਦਿਨ ਤੁਸੀਂ ਜਾ ਗਏ ਮੈਂ ਤੁਹਾਨੂੰ ਲਿਖ ਕੇ ਦਿਨਾ ਸਾਡੇ ਬੱਚਿਆਂ ਨੂੰ ਬਾਹਰ ਨਹੀਂ ਜਾਣਾ ਪੈਣਾ ਇਹ ਦੇਸ਼ ਇਹ ਮਿੱਟੀ ਕੈਨੇਡਾ ਅਮਰੀਕਾ ਨਾਲੋਂ 20 ਗੁਣਾ ਚੰਗੀ ਹੈ ਸਿਰਫ ਇੱਕੋ ਗੱਲ ਦਾ ਫਰਕ ਹੈ ਕਿ ਅਸੀਂ ਸੋਚ ਕੇ ਮੁੱਦਿਆਂ ਦੇ ਉੱਤੇ ਵੋਟ ਨਹੀਂ ਪਾਉਂਦੇ ਜਿਸ ਦਿਨ ਪਾ ਲਈ ਮੈਂ ਤੁਹਾਨੂੰ ਆਣਾ ਇਸ ਤੋਂ ਵਧੀਆ ਧਰਤੀ ਦੁਨੀਆ 'ਚ ਕਿਤੇ ਨਹੀਂ ਸੀ ਸੋ ਇਹਨਾਂ ਗੱਲਾਂ ਤੇ ਧਿਆਨ ਦਿਓ ਜੇ ਜਦੋਂ ਕਹੂੰਗੇ ਜਿੱਥੇ ਕਹੂੰਗਾ ਤੁਹਾਡੇ ਨਾਲ ਫੜੇ ਆ ਡੰਡਾ ਮਾਰਨ ਲਈ ਨਹੀਂ ਤੇ ਡੰਡਾ ਖਾਣ ਲਈ ਨਹੀਂ ਔਰ ਇਹ ਜਦੋਂ ਆਪਾਂ ਇਸ ਨਿਸ਼ਚੇ ਨਾਲ ਚੱਲਦੇ ਆਂ ਤਾਂ ਉਹੀ ਨਿਸ਼ਚੇ ਆ ਜੋ ਗੁਰੂ ਸਾਹਿਬ ਨੇ ਨਹੀਂ ਕਿਹਾ ਸੀ ਕਿ ਨਿਸ਼ਚੇ ਕਰ ਆਪਣੀ ਜੀਤ ਕਰੋ ਉਹ ਨਿਸ਼ਚੇ ਸਾਨੂੰ ਪਹਿਲਾਂ ਹੱਥ ਦੇ ਅੰਦਰ ਕਰਨਾ ਪੈਂਦਾ ਔਰ ਜਦੋਂ ਅਸੀਂ ਕਰ ਲਈਏ ਤਾਂ ਬਾਹਰ ਲਈ ਦੀ ਮਜਾਲ ਨਹੀਂ ਹੁੰਦੀ ਕਿ ਉਹਦੇ ਅੱਲ ਚਾਬ ਵੈਰੀ ਜੀ ਕਾਫ ਖਾਨ ਸਾਹਿਬ ਵੈਰੀ ਜੀ